ਜੇ ਤੇ ਖੋਲ ਕੇ ਤੋਰੀ ਭਲਾ ਮਾੜਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦਾਦੂਪੁਰ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਨੇੜੇ ਆ ਗਿਆ ਮਜੀਠਾ। ਇੱਥੋਂ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਮਜੀਠਾ ਤੇ ਕੁਲਜਿੰਦਰ ਦੇ ਘਰੋਂ ਤੁਹਾਨੂੰ ਪਸ਼ੂ ਤਾਂ ਵਿਖਾਉਣੇ ਸੀ ਸੱਜਣੋ, ਤਿੰਨ ਚਾਰ ਤੇ ਦੋ ਸੇਲ ਹੋ ਗਈਆਂ, ਆਉਂਦਿਆਂ ਨੂੰ ਮਈਆਂ ਤੇ ਦੋ ਰਹਿ ਗਈਆਂ। ਝੋਟੀ ਦੋ ਦੰਦ ਆ, ਪਹਿਲਾ ਸੂਆ ਸੂੰਦੀ ਆ, ਕਿੰਨੇ ਦਿਨ ਬਾਕੀ ਇਹਦੀ ਡਿਟੇਲ ਲੈ ਲਾਂਗੇ। ਪਿਓਰ ਨੀਲੀ ਰਾਵੀ ਦੀ ਤੇ ਇੱਕ ਰਾਤ ਦੀ ਮੈਂਹ ਸੂਈ, ਬਿਲਕੁਲ ਤਾਜੀ ਹਜੇ ਸੱਜਣੋ, ਜਾਪੇ ਦੇ ਵਿੱਚ ਆ, ਪੁੜੇ ਵੀ ਨਹੀਂ ਚੱਕੇ ਤੇ ਨੀਲੀ ਦੇ ਨਿਸ਼ਾਨੀਆਂ ਇਹ ਵੀ ਮੰਨ ਕੇ ਚੱਲੋ ਵੀ ਸੌ ਦੇ ਵਿੱਚੋਂ ਅੱਸੀ ਪਰਸੈਂਟ ਹੈਗੀ ਆ। ਅੱਖਾਂ ਹੈਗੀਆਂ, ਮੱਥਾ, ਚਾਰੇ ਪੈਰ ਤੇ ਗੱਲਾਂ ਬਾਤਾਂ ਹੋਈਆਂ। ਵੀਰ ਕਹਿੰਦਾ ਚਵਾਈ ਬਹੁਤ ਪੋਲੀ ਨਿਕਲੀ ਮੈਂਹ ਦੀ, ਥਣ ਬੜਾ ਕੰਮ ਦਾ ਲੱਗਾ ਤੇ ਬਾਕੀ ਸੂਈ ਮੈਂਹ ਆ, ਤੁਸੀਂ ਚੋ ਸਕਦੇ ਆ। ਆਜੋ ਲਈਏ ਜਾਣਕਾਰੀ, ਫਿਰ ਇਹਨਾਂ ਨੂੰ ਚਲਾ ਕੇ ਵੀ ਵੇਹਣੇ ਆ ਤੇ ਨਾਲੇ ਰੇਟ ਜਿਹੜੇ ਉਹ ਵੀ ਕਨਫਰਮ ਕਰਦੇ ਆ।
ਸਮਾਨ ਕਰੋ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਚੜ੍ਹਦੀ ਕਲਾ?
ਵਧੀਆ ਵੀਰ ਜੀ, ਠੀਕ ਠਾਕ ਜੋ, ਬਹੁਤ ਵਧੀਆ, ਕਿਰਪਾ ਹਾਂਜੀ ਮਾਲਕ ਦੀ।
ਕਿਵੇਂ ਭੈਣਾਂ ਭਰਾਵਾਂ ਦਾ ਪਿਆਰ ਵਧੀਆ ਮਿਲਦਾ?
ਬਹੁਤ ਵਧੀਆ ਵੀਰ ਜੀ, ਅੱਜ ਤਾਂ ਫੋਨ ਬਹੁਤ ਆਉਂਦੇ ਆ ਵੀਰ ਉਹਨਾਂ ਦੇ, ਵੀਡੀਓ ਪਾਉਂਦੇ ਆ ਸਾਰੀ। ਵਧੀਆ, ਯਾਨੀ ਕਿ ਬਹੁਤ ਸੋਹਣਾ ਵੀਰ ਜੀ ਮਿਲਦੇ ਆ।
ਠੀਕ ਆ, ਵਧੀਆ। ਬਾਕੀ ਤੇਰਾ ਰੇਟ ਜਾਇਜ਼ ਹੁੰਦਾ ਨਾ, ਹਨਾ?
ਹਾਂਜੀ, ਰੇਟ ਵੀਰ ਜੀ, ਹਾਂਜੀ ਰੇਟ ਤੇ ਪਸ਼ੂ ਚੰਗਾ, ਰੇਟ ਸਚਾਈ ਦੋ ਚੀਜ਼ਾਂ ਮੇਨ ਹੁੰਦੀਆਂ, ਇਹ ਚੱਲੀ ਜਾਂਦੀਆਂ, ਲੈ ਕੇ ਚੱਲਦੀਆਂ।
ਵੱਡੀ ਗੱਲ ਰੇਟ ਤੇ ਪਸ਼ੂ ਚੰਗਾ। ਹਾਂ, ਦੋ ਇਹ ਵਾਕਿਆ ਹੀ।
ਹਾਂਜੀ, ਬਾਕੀ ਵਧੀਆ।
ਤੇ ਕੁਲਜਿੰਦਰ ਵੀਰੇ ਆਪਣਾ ਐਡਰੈਸ,
ਐਡਰੈਸ ਮੇਰਾ ਪਿੰਡ ਦਾਦੂਪੁਰਾ ਵੀਰ ਜੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ ਜੀ, ਤੇ ਨਾਮ ਮੇਰਾ ਕੁਲਜਿੰਦਰ ਸਿੰਘ ਆ ਵੀਰ ਜੀ।
ਨੰਬਰ
ਨੰਬਰ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਤੇ ਆਹ ਝੋਟੀ ਆਪਣੀ ਕਿਹੜਾ ਸੂਆ ਸੂਪੀ?
ਇਹ ਵੀ ਦੂਜਾ ਸੂਆ ਸੂਈ ਜੋ
ਇਹਦੇ ਮਾਲਕਾਂ ਨੇ ਦੱਸਤਾ ਵੀ ਦੂਜਾ ਸੂਆ ਸੂਈ ਆ।
ਸੂਈ ਆ ਜੀ।
ਠੀਕ ਆ,
ਥਣ ਥੁਣ ਬਹੁਤ ਚੰਗਾ ਵਾ ਇਹਦੀ, ਸਵੇਰੇ ਦੋ ਢਾਈ ਕਿਲੋ ਦੀ ਚਵਾਈ ਹੋ ਗਈ ਆ, ਤਾਜੀ ਸੂਈ ਆ।
ਠੀਕ ਆ।
ਚੋਣ ਬਹੁਤ ਚੰਗੀ ਨਿਕਲੀ ਐ ਬਹੁਤ ਚੰਗੀ ਪੋਲੀ ਨਿਕਲੀ ਝੋਟੀ ਦੀ ਚੋਣ, ਸੀਲ ਵੀ ਬਹੁਤ ਵਧੀਆ ਨਿਕਲੀ ਵੀਰ ਜੀ, ਚਵਾ ਦੀ ਚੰਗੀ ਨਿਕਲੀ ਆ।
ਪੋਲੀ ਸੀਲ ਵੀ ਬਥੇਰੀ ਲੱਗਦੀ ਆ। ਠੀਕ ਆ,
ਤੇ ਆਹ ਕੱਟਾ ਆ ਗਿਆ ਮਗਰੇ ਗਿੱਲੇ, ਹਾਂਜੀ ਕੱਟਾ ਆ ਗਿਆ।
ਜਮਾਂ ਹੀ ਗਿੱਲੀ ਹੈ ਨਾ, ਐ ਲੱਗਦਾ ਜਿਵੇਂ ਦੋ ਚਾਰ ਦਿਨ ਪਹਿਲਾਂ ਸੂਪੀ ਆ ਯਾਰ ਮੈਂ ਤੇਰੀ।
ਹਾਂਜੀ, ਦੋ ਕੁ ਦਿਨ ਥੋੜਾ ਉਧਰ ਕੇ ਸੂ ਪੈਂਦਾ ਡੰਗਰ ਉਪਰੇ ਥਾਂ ਆ ਗਏ, ਉਪਰੇ ਥਾਂ ਕਰਕੇ ਆ ਗਏ ਨਾ।
ਹਾਂ, ਉਹ ਪਰੇ ਥਾਂ ਆ ਕੇ ਹੈ ਨਾ, ਹਜੇ ਬੱਚਾ ਮਰੋੜਿਆ ਜਿਹਾ ਹੀ ਆ,
ਹਾਂਜੀ ਹਾਂਜੀ, ਦੋ ਕੁ ਦਿਨ ਪਹਿਲਾਂ ਸੂਪੀ ਆ ਗਏ।
ਇਹਨੂੰ ਪਿਆ ਬੋਲਾ ਬੁਲਾ ਕਰਾਂ ਦੋ ਚਾਰ ਦਿਨ ਚੰਗਾ। ਤੇ ਕੁਲਜਿੰਦਰ ਵੀਰੇ ਜੇਰ ਜੂਰ ਪੈ ਗਈ?
ਹਾਂਜੀ ਹਾਂਜੀ, ਇਹਨੂੰ ਬੋਲਾ ਮਾੜਾ ਛੱਡਨੇ, ਪ੍ਰੋਪਰ ਪੂਰੀ ਗਰੰਟੀ ਵੀ ਜੀ, ਜੇ ਜੂਰੋ ਐ ਵਧੀਆ ਪਾਈ ਇਹਨੇ, ਓਕੇ ਰਿਪੋਰਟ ਆ।
ਓਕੇ ਓਕੇ ਰਿਪੋਰਟ ਆ,
ਦੋ ਢਾਈ ਕਿਲੋ ਦੀ ਚਵਾਈ ਵੀ ਹੋ ਗਈ, ਥਣ ਥੁਣ ਪੋਲੀ ਨਿਕਲੀ, ਚੋਣ ਬਹੁਤ ਚੋਣ ਬਹੁਤ ਵਧੀਆ ਨਿਕਲੀ ਵੀਰ ਜੀ।
ਓਕੇ ਠੀਕ ਆ।
ਅੱਗੇ ਡੰਗਰ ਓਪਰੇ ਥਾਂ ਆ ਗਿਆ, ਇਹ ਪੱਠੇ ਪੁੱਠੇ ਘੱਟ ਖਾਂਦਾ ਸੂਣ ਕਰਕੇ।
ਨਹੀਂ ਨਹੀਂ, ਐਵੇਂ ਹੀ ਗੱਲ, ਐਵੇਂ ਹੀ ਗੱਲ। ਬਾਕੀ
ਬਾਕੀ ਝੋਟੀ ਬਹੁਤ ਚੰਗੀ, ਦੁੱਧ ਦੇ ਦੁੱਧ ਨੂੰ ਵੀ ਚੰਗੀ ਹੈ। ਦੇਖੇ ਹਾਂ, ਬੱਚੇ ਦਾ ਕਰਦੀ।
ਹੂੰ
ਚੱਲ ਚੱਲ, ਖਿੱਚ ਖਿੱਚ ਕੇ ਰੱਖ ਲਾਗੋਂ ਫੜੀ ਤੇ ਹੁੰਦਾ।
ਸੱਜਣੋ, ਤੁਰਦੀ ਦਾ ਲੇਵਾ ਚੈੱਕ ਕਰ ਲਓ, ਫਿਰ ਆਪਾਂ ਘੁਮਾ ਲਓ ਸ਼ਾ ਘੁਮਾ ਲਓ। ਤੇ ਕੁਲਜਿੰਦਰ ਵੀਰੇ ਨੇ ਪਹਿਲਾਂ ਨੇ ਦੁੱਧ ਕੀ ਇਹਦੇ ਮਾਲਕਾਂ ਨੂੰ ਪੁੱਛਿਆ ਕੋਈ?
ਦਸ ਕਿਲੋ ਦੀ ਚਵਾਈ ਹੋਈ ਵੀਰ ਜੀ ਪਹਿਲਾਂ ਦੀ।
ਦਸ ਕਿਲੋ।
ਹਾਂਜੀ, ਮੈਂ ਮੈਂ ਬੱਚੇ ਦਾ ਕਰ ਬੱਚੇ
ਠੀਕ। ਵੇਖੋ ਸੱਜਣਾ, ਸਫਾਈਆਂ ਚੰਗੀਆਂ
ਸਫਾਈ ਤੇ ਵੀਰ ਜੀ ਦੱਸਦੀ ਆ, ਦੁੱਧ ਬਾਰਾਂ ਕਿਲੋ ਚਵਾ ਦੂਗੀ।
ਵਾਕਿਆ ਹੀ।
ਬਾਕੀ ਇਹ ਹੈ ਕਿ ਥਣ ਥੂਣ ਚੰਗਿਆ, ਦੁੱਧ ਦੇਣਾ ਚਾਹੀਦਾ ਇਹਨੂੰ ਬਾਰਾਂ ਕਿਲੋ ਵਧੀਆ।
ਹਾਂ, ਵਿਰਲ ਵਰਲ ਸੋਹਣੀ ਆ।
ਹਾਂਜੀ ਹਾਂਜੀ, ਚਵਾ ਚਵੂ ਦੀ ਪੋਲੀ ਨਿਕਲੇ।
ਪਸਮਾਰ ਕਰਕੇ ਤਾਂ ਥਣ ਕਿੱਲੇ ਠੋਕਦੀ ਹੋਊਗੀ।
ਬਹੁਤ ਸੋਹਣਾ ਵੀਰ ਜੀ, ਇੱਕ ਨੰਬਰ ਚਵਾ ਕੇ ਨੂੰ ਕਹਿ ਦੇਣਾ,
ਹਾਂ, ਥਣ ਚਾਰ ਇੱਕੋ ਜਿਹੇ ਲੱਗੇ ਹਨਾ।
ਇੱਕੋ ਜਿਹੇ ਗਿੱਠ ਗਿੱਠ ਤੇ।
ਤੇ ਕੁਲਜਿੰਦਰ ਵੀਰੇ ਰੇਟ ਫਿਰ ਇਹਦਾ
ਰੇਟ ਜੀ ਹੈ ਜੀ ਵੀਰ ਜੀ ਜਮਾਂ।
ਜਮਾਂ ਹੀ ਜਾਇਜ਼, ਮੁਫਤ ਤੋਂ ਮੁਫਤ ਹੀ।
ਹਾਂਜੀ, ਨਾ ਪਚਾਸੀ ਨਾ ਪਝੱਤਰ, ਇਹ ਆਪਣਾ ਫਿਕਸ ਰੇਟ ਹੀ ਹੁੰਦਾ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਉਹਦੇ ਚ ਕੋਈ
ਉਹਦੇ ਹੋਰ ਹਜ਼ਾਰ ਛੱਡ ਦਾਂਗੇ, ਚੌਂਹਠ ਹਜ਼ਾਰ ਦੀ, ਪਰ ਇਹ ਤੋਂ ਘੱਟ ਕੋਈ ਵੀਰ ਜਾਨੀ ਕਿ ਹਨਾ, ਫਿਰ ਇਹ ਤੋਂ ਹੀ ਛੋੜ ਕਰ ਦਾਂਗੇ।
ਹਾਂ ਤੋਕੜਾਂ ਵਾਲਾ ਹੀ ਆ।
ਬਿਲਕੁਲ ਚੌਂਹਠ ਦੀ ਜਾਇਜ਼, ਬਿਲਕੁਲ ਕਿ ਦੇ ਦੇਣੀ ਚੌਂਹਠ ਹਜ਼ਾਰ।
ਚੌਂਹਠ ਹਜ਼ਾਰ ਦੀ। ਕਿਆ ਬਾਤ, ਤਾਜੀ ਸੂਈ।
ਬਾਕੀ ਭਾਵੇਂ ਸੱਤਰ ਦੀ ਵੀ ਕਹਿ ਦਿੰਦੇ, ਪਝੱਤਰ ਦੀ ਵੀ ਵੇਚਦੀ ਆ, ਠੰਡੀ ਸੀਲ ਆ, ਫਿਰ ਕੋਈ ਲੈਣਾ ਨਹੀਂ ਦੇਣਾ ਨਹੀਂ, ਚੰਗੀ ਆ, ਦੁੱਧ ਵੀ ਚੰਗਾ ਦੇਣ ਵਾਲੀ ਆ।
ਹਾਂ, ਥਣ ਥੁਣ ਚੰਗਾ, ਚਵਾਈ ਮੋਟੀ ਹੋਊਗੀ।
ਆ ਵੇ ਦੁੱਧ ਵੀ ਬਹੁਤ ਚੰਗੀ ਚਵਾਈ ਆ, ਐ ਪਰਨਾਲੇ ਵਾਂਗੂ ਹੁੰਦੀ ਨਾ ਛੱਡੋ।
ਹਾਂ, ਨਹੀਂ ਭਾਵੇਂ ਬੱਚਾ ਛੱਡੋ ਨਾ ਛੱਡੋ।
ਹਾਂਜੀ, ਬਹੁਤ ਚੰਗੀ ਠੰਡੀ ਆ।
ਨਹੀਂ ਠੀਕ ਆ। ਚੌਂਹਠ ਹਜ਼ਾਰ ਦੀ
ਚੌਂਹਠ ਹਜ਼ਾਰ ਦੀ, ਹਾਂ ਨਾ ਜਾਇਜ਼।
ਚੰਗੀ ਹੈ ਯਾਰ, ਕੋਈ ਮਾੜੀ ਨਹੀਂ ਇੰਨੇ ਦੀ।
ਹਾਂਜੀ ਹਾਂਜੀ ਹਾਂਜੀ, ਨਹੀਂ ਹੁੰਦਾ ਵੀਰ ਜੀ, ਪੰਜਾਹ ਪੰਜਾਹ ਦੀਆਂ ਤੋਕੜਾਂ ਦੇਈ ਜਾਂਦੇ ਲੋਕ।
ਆਉਂਦਾ ਕੁਛ ਨਹੀਂ ਹਨਾ ਨਾ, ਸੱਠ ਸੱਠ ਦੀਆਂ।
ਹਾਂਜੀ,
ਤੇ ਇਹਦਾ ਕੀ ਹਿਸਾਬ ਕਿਤਾਬ ਆ?
ਆ ਵੀਰ ਜੀ ਨਗੀਨਾ ਪਿਓਰ ਨੀਲੀ ਰਾਵੀ ਦੀ ਕੱਟੀ ਆ।
ਠੀਕ ਆ।
ਚਲੋ ਆਪਣੀ ਕਿੰਨੀ ਕੁ ਨੌਲੇਜ ਆ, ਆਪਣੇ ਵੱਲੋਂ ਪਿਓਰ ਆ, ਅੱਗੋਂ ਪਤਾ ਨਹੀਂ। ਚਿੱਟਾ ਸਿੰਗ ਸਾਰੇ, ਦੋ ਦੰਦ
ਹਾਂ,
ਤੇ ਕੱਟੀ ਆ ਜੀ, ਦਿਨ ਬਾਰਾਂ ਤੇਰਾਂ ਖੜਦੀ ਸੂਣ ਚ, ਪੰਦਰਾਂ ਲੈ ਜੇ, ਪੰਦਰਾਂ ਦਿਨ, ਪੰਦਰਾਂ ਦਿਨ ਲੈ ਜੇ।
ਪੰਦਰਾਂ ਦਿਨ ਤੇ ਲੈ ਜੂ। ਪਹਿਲਾ ਸੂਆ।
ਪਹਿਲਾ ਸੂਆ,
ਤੇ ਥਣਾ ਲੋ ਟਿੱਪੀ ਓਕੇ ਆ, ਭਾਰ ਪੂਰਾ ਲੋ ਓਕੇ।
ਇੱਕ ਨੰਬਰ, ਫੁੱਲ ਗਰੰਟੀ। ਭਾਵੇਂ ਇਦਾਂ ਕੋਈ ਥੱਲੇ ਬਹਿ ਜੇ, ਕੋਈ ਨਹੀਂ ਇਹਨੂੰ ਹੈਗਾ ਵੀ ਮੈਂ ਪਹਿਲਣ ਆ ਜਾਂ ਕਿਵੇਂ ਆ।
ਅੱਛਾ, ਏਡੀ ਸੀਲ
ਐਡੀ ਸੀਲ ਨਸਲ ਆ ਨਾ ਵੀਰ ਜੀ, ਨਸਲ ਆ।
ਲੈ, ਭਾਵੇਂ ਗੂੰਦ ਕੱਢੀ ਜਾਓ।
ਇਦਾਂ ਵੀ ਟਿਪ ਗਿਆ, ਵੇਖੋ ਗੂੰਦ ਕੱਢੀ ਜਾਓ, ਤਸੱਲੀ ਪੂਰੀ।
ਕਿਆ ਬਾਤ,
ਦਿਨ ਲੈ ਜੂਗੀ ਬਾਰਾਂ ਤੇਰਾਂ, ਪਰ ਝੋਟੀ ਕਲਾਵੇ ਹੀ ਪਾਊਗੀ। ਕਿਹੜੀ ਨਸਲ ਲਈ ਫਿਰਦੀ ਆਪਣੀ ਆਪ ਨੂੰ, ਇਹ ਨਸਲ ਝੋਟੀ ਦੀ। ਵੇਖੋ ਥਣ ਵੀ ਬਹੁਤ ਕੱਢੂ
ਵਾਕਿਆ ਯਾਰ ਥਣ ਬੜਾ ਕੱਢੂਗੀ। ਕਿਆ ਬਾਤਾਂ।
ਆ, ਪੂਛ ਵੇਖੋ ਥੱਲੇ ਲੱਗਣ ਦੀ ਆ, ਨੀਲੀ ਦੀਆਂ ਨਿਸ਼ਾਨੀਆਂ ਆ ਗਈਆਂ।
ਕੱਢੀ ਬਾਹਰ ਵੀਰੇ, ਇਹਦੀ ਕਰਾ ਇੱਥੋਂ ਕੁ ਤੱਕ ਤੇਰਾ ਤੋਰ ਚੈੱਕ।
ਕੱਟੀ
ਕਿਉਂ ਡਿੱਗਦਾ ਪੁੱਤਰਾ?
ਸ਼ਕਲ ਵਿਖਾ ਦਿਓ ਘੁਮਾ ਕੇ। ਝੋਟੀ।
ਵੇਖਿਓ ਸੱਜਣੋ ਤੁਰਦੀ, ਕੱਦ ਕਾਠ, ਦੋ ਦੰਦ ਕੱਟੀ, ਕਿਆ ਬਾਤ, ਬਹੁਤ ਸੋਹਣਾ ਲੇਵਾ। ਪੰਦਰਾਂ ਦਿਨ ਸਾਂਭਣੀ ਪੈਣੀ ਤੇ ਪਰ ਰੇਟ ਵੀ ਉਹੀ ਹੋਊਗਾ। ਘੁਮਾ ਲਓ, ਘੁਮਾ ਲਓ ਵੀਰੇ, ਵੀ ਜਿਹੜਾ ਤੁਸੀਂ ਖਰੀਦਣ ਦੇ ਹੱਕ 'ਚ ਹੋ ਜਾਓਗੇ ਕਿ ਜੇ ਕੱਚੀ ਵੀ ਆ ਤੇ ਇਹ ਧਲਿਆਰੇ ਦੀ ਕਰਦੀ ਔਲ ਹਨਾ।
ਹਾਂਜੀ, ਕਲਿਆਰੇ ਦੀ ਸੰਗਲ ਜਿਹਾ ਪਿਆ ਇਹਨੂੰ ਥੋੜਾ ਜਿਹਾ।
ਹਾਂ, ਬਾਲਿਆਂ ਨੂੰ ਸੰਗਲ ਪਾਏ ਹੁੰਦੇ ਹਨਾ।
ਹਾਂਜੀ ਹਾਂਜੀ।
ਨਹੀਂ ਠੀਕ ਆ। ਪੂਛ ਹਨਾ, ਸੂਲ ਚ ਨਿਸ਼ਾਨ, ਨੀਲੀ ਦੀਆਂ ਨਿਸ਼ਾਨੀਆਂ ਤਾਂ ਸਾਰੀਆਂ ਹੀ ਕੁਲਜਿੰਦਰ ਪੂਰੀਆਂ ਕਰਦੀ ਫਿਰਦੀ ਇਹ।
ਇੱਕ ਨੰਬਰ ਨੀਲੀ ਚ ਆ ਵੀਰ ਜੀ ਪਿਓਰ।
ਹਾਂ,
ਹਾਂ, ਬਾਕੀ ਇਹੀ ਹੈ ਥੋੜੀ ਦਸ ਬਾਰਾਂ ਦਿਨ ਸਾਂਭੀ ਹੁੰਦੀ, ਥੱਲੇ ਕਲਾਵੇ ਪਾ ਲੈਂਦੀ ਹੈ, ਆਪਣੇ ਆਪ ਤੇ ਆ ਜਾਂਦੀ।
ਸਾਂਭੀ ਘੱਟ ਆ।
ਤੇ ਕੱਟੀ ਇੱਕ ਪੰਜ ਇੱਕ ਦੀ ਲੱਖ ਦੀ ਕਿੱਦਾਂ ਵੀ ਵਿਕਦੀਆਂ, ਬਾਜ਼ਾਰ ਦੇ ਹਿਸਾਬ ਨਾਲ ਵਿਕਦੀਆਂ ਜੀ।
ਹਾਂ ਸਹੀ ਗੱਲ ਆ। ਹੁਣ ਕਿੰਨੇ ਦੀ ਦੇ ਦਈਏ?
ਹੁਣ ਵੀਰ ਜੀ ਕੱਟੀ ਜਿਹੜੀ ਹਾਂ ਨਾ ਦੇ ਹੀ ਦੇਣੀ ਹੈ ਨਾ, ਬਾਕੀ ਵਿਖਾ ਦਿਓ ਇਹਦੀ ਮਾਨ ਕੀ ਅੱਖ ਦੀ ਆ।
ਹਾਂ ਓਕੇ ਜਮਾ।
ਹਾਂ ਨਾ ਜਿਹੜੀ ਵੀਰ ਜੀ ਇਹ ਪਝੱਤਰ ਦੀ ਕੱਟੀ ਹੁਣ ਦੇ ਦਾਂਗੇ। ਚਲੋ ਕਿਸੇ ਵੀਰ ਨੇ ਸਾਹਮਣੇ ਆ ਕੱਟੀ ਪਚਾਸੀ ਦੀ, ਨੱਬੇ ਦੀ, ਪਚਾਸੀ ਦੀ ਹੈਗੀ ਆ, ਹੁਣ ਪਝੱਤਰ ਦੀ ਕੱਟੀ ਦੇ ਦਾਂਗੇ।
ਪਝੱਤਰ ਚੋਂ ਕਿੰਨਾ ਮਾਨਤਾਨ ਕਰਦਾ?
ਪਝੱਤਰ ਚੋਂ ਦੋ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ, ਤਿਹੱਤਰ ਦੀ ਦੇ ਦਾਂਗੇ।
ਤਿਹੱਤਰ ਹਜ਼ਾਰ ਦੀ। ਫਿਰ ਵੀ ਜਿਹੜਾ ਰੰਗ ਲਾਊਗਾ ਹਨਾ।
ਹਾਂਜੀ, ਲਾਊਗਾ ਕਰਾਂਗੇ, ਮਾਨਤਾਨ ਕਰ ਦਾਂਗੇ, ਮਾਨਤਾਨ ਵੀ ਕਰਾਂਗੇ।
ਨਹੀਂ ਠੀਕ ਆ, ਓਕੇ ਰਿਪੋਰਟ।
ਕੱਟੀ ਘਰ ਦੀ ਕਿਸੇ ਬੱਚੀ ਵੀ ਸੋਹਣੀ ਲੱਗੂਗੀ, ਵੀਰ ਨੇ ਦੁੱਧ ਪਾਣੀ ਲਈ ਲੈਣੀ ਹੋਵੇ ਨਾ, ਬਹੁਤ ਚੰਗੀ ਕੱਟੀ ਆ, ਸੀਲ ਬੜੀ ਆ।
ਹਾਂ ਇਹਦਾ ਚੰਗੀ ਨਿਖਰ ਗਈ ਜਦੋਂ ਖਾ ਪੀ ਕੇ, ਹਜੇ ਇਹਦੇ ਜੇ ਪੰਦਰਾਂ ਦਿਨ ਪਏ ਤੇ ਥੋੜ੍ਹਾ ਜਿਹਾ ਰਾਸ਼ਨ ਪਾਣੀ ਮਿਲੇ ਇਹਨੂੰ ਤੇ ਹੋ ਜਾਣੀ ਤਕੜੀ।
ਹਾਂਜੀ ਮਿਲੇ ਹਾਂਜੀ, ਕਿਉਂ ਕਦੋਂ ਵੰਡ ਕਿਉਂ ਪਿਆ ਇਹਨੂੰ, ਇਹਨੇ ਆਪੇ ਥੱਲੋਂ ਬਾਨਾ ਬਾਨਾ ਨਸਲ ਨੇ ਵੀਰ ਜੀ।
ਵਾਕਿਆ ਵਾਕਿਆ ਹੀ ਨਸਲ ਨੇ ਤੇ ਮੈਂ ਤੇਰੀ ਆ ਵੀ ਨਹੀਂ ਮਾੜੀ।
ਹਾਂਜੀ ਹਾਂਜੀ, ਦੋਵੇਂ ਚੰਗੀਆਂ ਜੀ। ਬਾਕੀ ਦੋ ਮੈਂ ਆਉਣ ਤੋਂ ਪਹਿਲਾਂ ਝੋਟੀਆਂ ਦੋ ਵੇਖੀਆਂ, ਚੰਗੀਆਂ ਝੋਟੀਆਂ ਸੀ ਉਹ ਵੀ।
ਲੋ ਹਾਂ ਉਹ ਵੇਖ ਗਈਆਂ ਹਨਾ, ਨਹੀਂ ਉਹ ਵੀ ਵਿਖਾਉਂਦੇ ਵੀਡੀਓ 'ਚ।
ਹਾਂਜੀ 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 ਹੁਣ ਪਰਸੋਂ ਨੂੰ ਤਿੰਨ ਚਾਰ ਹੋਰ ਪਾਵਾਂਗੇ ਵੀਰ ਜੀ, ਪਰਸੋਂ ਦਾ ਹੀ ਪਾ ਦਾਂਗੇ।
ਠੀਕ ਆ, ਧੰਨਵਾਦ। ਓਕੇ ਕੁਲਜਿੰਦਰ ਵੀਰੇ।
ਸਤਿ ਸ਼੍ਰੀ ਅਕਾਲ ਜੀ।